ਹਾਂਜੀ ਮੈਂ ਜੀ ਡਾਕਟਰ ਮੁਹਬਤਪਾਲ ਸਿੰਘ ਸਿਵਲ ਹਸਪੀਟਲ ਗੁਰਦਾਸਪੁਰ ਚ ਐਜ਼ ਅ ਮੈਡੀਕਲ ਸਪੈਸ਼ਲਿਸਟ 3 ਸਾਲ ਤੋਂ ਕੰਮ ਕਰ ਰਿਹਾ ਹਾਂ ਜੀ ਇੱਥੇ ਸਾਡੇ ਕੋਲ ਇੱਥੇ ਇੱਕ ਪੇਸ਼ੈਂਟ ਆਇਆ ਸੀਗਾ ਜੀ ਕਲਾਨੌਰ ਤੋਂ ਰੈਫਰ ਹੋ ਕੇ ਇਹ ਬੀਐਸਐਫ ਦਾ ਜਵਾਨ ਸੀਗਾ ਜੀ ਕਿ ਜਿਸਨੂੰ ਸੱਪ ਨੇ ਸਵੇਰੇ 5 ਵਜੇ ਉਹਦੇ ਬਿਸਟਰੇ ਦੇ ਉੱਤੇ ਹੀ ਵੱਢ ਦਿੱਤਾ ਸੀਗਾ ਕੱਟ ਦਿੱਤਾ ਸੀਗਾ ਪੇਸ਼ੈਂਟ ਉੱਥੇ ਗਿਆ ਸਿਵਲ ਹਸਪੀਟਲ ਕਲਾਨੌਰ ਜਿੱਥੇ ਪ੍ਰੋਪਰ ਫੈਸਿਲਿਟੀ ਨਾ ਹੋਣ ਦੇ ਕਾਰਨ ਪੇਸ਼ੈਂਟ ਨੂੰ ਸਾਡੇ ਕੋਲ ਇੱਥੇ ਸਿਵਲ ਹਸਪੀਟਲ ਗੁਰਦਾਸਪੁਰ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਸੀਗਾ ਤੇ ਜਦੋਂ ਇੱਥੇ ਸਾਡੇ ਕੋ ਮੈਨੂੰ ਸਪਨੇ ਵੱਡੇ ਸੀਗਾ 4-5 ਘੰਟੇ ਇਸ ਸੀਜ਼ਨ ਨੂੰ ਹੋ ਚੁੱਕੇ ਸੀਗੇ ਜ਼ਹਿਰ ਦੀ ਜਿਹੜੀ ਸੀ ਜ਼ਹਿਰ ਨੇ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ ਪੇਸ਼ੈਂਟ ਜਦੋਂ ਇੱਥੇ ਆਇਆ ਸਾਡੇ ਕੋਲ ਤੇ ਇੱਕਦਮ ਆ ਕੇ ਕੋਲੈਪਸ ਕਰ ਗਿਆ ਤੇ ਬੀਪੀ ਪਲਸਟ ਰੇਟਾ ਸੀ ਬਿਲਕੁਲ ਉੱਡ ਗਿਆ ਬਿਲਕੁਲ ਅਨਰੀਕੋਰਡੇਬਲ ਸੀਗਾ ਇੱਕ ਆਪਾਂ ਕਹਿ ਲਈਏ ਕਿ ਪੇਸ਼ੈਂਟ ਇੱਕ ਵਾਰੀ ਰੱਬ ਨੂੰ ਪਹੁੰਚ ਗਿਆ ਸੀਗਾ ਬਟ ਜਿਹੜੀ ਸਾਡੀ ਟੀਮ ਸੀਗੀ ਇੱਥੇ ਸਿਵਲ ਹਸਪਤਾਲ ਕੁਦਰਸਪੁਰ ਦੀ ਐਮਓ ਸੀਗੇ ਡਾਕਟਰ ਕਮਰਪਾਲ ਸਿੰਘ ਜੀ ਆਪਣੇ ਐਨੈਸਥੈਟੀਸਟ ਡਾਕਟਰ ਜੀਵਨ ਜਿਹਨਾਂ ਨੇ ਇੱਕਦਮ ਸਾਰੇ ਸਟਾਫ ਨੇ ਪਹੁੰਚ ਕੇ ਸਟਾਫ ਨਰਸਿਸ ਨੇ ਆ ਕੇ ਇੱਥੇ ਇੱਕਦਮ ਪੇਸ਼ੈਂਟ ਨੂੰ ਰਿਵਾਈਵ ਕਰਨ ਦੀ ਕੋਸ਼ਿਸ਼ ਕੀਤੀ ਅਸੀਂ ਪੇਸ਼ੈਂਟ ਆ ਜੀ 1 ਘੰਟੇ ਵਾਸਤੇ ਸੀਪੀਆਰ ਕੀਤਾ ਕਾਰਡੀਓਪਲਮਨਰੀ ਰੀਸਸਿਟੇਸ਼ਨ ਜਿਹਦੇ ਨਾਲ ਕਿ ਪੇਸ਼ੈਂਟ ਦੇ ਨਾਲ ਨੂੰ ਆਪਾਂ ਟਿਊਬ ਪਾ ਦਿੱਤੀ ਗਲੇ ਦੇ ਵਿੱਚ ਕਿਉਂ ਅਨੁਸਾਰ ਜਿਹੜਾ ਆਰਟੀਫੀਸ਼ੀਅਲ ਆਪਾਂ ਦੇਈ ਜਾਈਏ ਇਹ ਕਰਨ ਦੇ ਨਾਲ ਪੇਸ਼ੈਂਟ ਜਿਹੜਾ ਥੋੜਾ ਮਤਲਬ ਵਾਪਸ ਆ ਗਿਆ ਸੀਗਾ ਬਾਕੀ ਅਸੀਂ ਪੇਸ਼ੈਂਟ ਨੂੰ ਜਿਹੜਾ ਬਾਅਦ ਵਿੱਚ ਜਦੋਂ ਵੈਂਟੀਲੇਟਰ ਦੀ ਸਹੂਲਤ ਸਾਡੇ ਸਿਵਲ ਹਸਪਤਲ 'ਚ ਨਾ ਹੋਣ ਕਰਕੇ ਅਸੀਂ ਇਹਨੂੰ ਪੇਸ਼ੈਂਟ ਨੂੰ ਕੋ ਨਾਨਕਾ ਹਸਪੀਟਲ ਅੰਮ੍ਰਿਤਸਰ ਵਾਸਤੇ ਰੈਫਰ ਕਰ ਦਿੱਤਾ ਸੀਗਾ। ਬਾਕੀ ਮੇਰੀ ਲੋਕਾਂ ਸਲੋਤਿਆਂ ਨੂੰ ਸਾਡੀ ਇਹੀ ਮਤਲਬ ਹੈਗੀ ਆ ਜੀ ਕਿ ਬੇਨਤੀ ਆ ਕਿ ਪੇਸ਼ੈਂਟ ਜਿਹੜੇ ਹੈਗੇ ਨੇ ਸੱਪ ਵੱਡੇ ਦੇ ਕੋਈ ਝਾੜ ਫੂਕ ਜਾਂ ਕੋਈ ਬੂੰਦਾਂ ਵੱਲ ਨਾ ਜਾਣ। ਇੱਥੇ ਸਰਕਾਰੀ ਹਸਪਤਲ ਦੇ ਵਿੱਚ ਇਸ ਸੇਂ ਦਾ ਪ੍ਰੋਪਰ ਇਲਾਜ ਹੈਗਾ ਤੇ ਇਹਦੇ ਵਾਸਤੇ ਐਂਟੀ ਸਨੇਕ ਵੈਨਮ ਚੱਲਦਾ ਜੇ ਇਹ ਹੁੰਦਾ ਜ਼ਹਿਰ ਨੂੰ ਕੱਟਣ ਵਾਲੀ ਦਵਾਈ। ਜਿਹੜੀ ਕਿ ਸਾਡੇ ਕੋਲ ਅਵੇਲੇਬਲ ਹੈਗੀ ਸਿਵਲ ਹਸਪੀਟਲ ਕੋ ਦਾਸਪੁਰ ਦੇ ਵੇਤੇ ਤੁਸੀਂ ਜਦੋਂ ਮਰਜੀ ਆਓ ਜੋ ਵੀ ਤੁਹਾਡਾ ਵਧੀਆ ਤੋਂ ਵਧੀਆ ਟਰੀਟਮੈਂਟ ਹੋ ਸਕਦਾ ਹੋਏਗਾ ਆਪਾਂ ਇੱਥੇ ਜਰੂਰ ਪਿਆਲ ਦੇ ਦਾਤਾ ਕੀਤਾ ਜਾਵੇਗਾ ਜੀ ਤੇ ਬਸ ਇਹੀ ਮੇਰੀ ਸੋਤਿਆਂ ਨੂੰ ਹੈਗੀ ਆ ਕਿ ਪਲੀਜ਼ ਇਹਦੇ ਧਿਆਨ ਰੱਖੋ ਚਾੜਫੂਕ ਵੱਲੋਂ ਨਾ ਪਿਆ ਕਰੋ ਹਾਂਜੀ ਮੈਂ ਜੀ ਡਾਕਟਰ ਮੁਹੱਬਤਪਾਲ ਸਿੰਘ ਸਿਵਲ ਹਸਪੀਟਲ ਕੋ ਦਾਸਪੁਰ ਐਜ਼ ਅ ਮੈਡੀਕਲ ਸਪੈਸ਼ਲਿਸਟ 3 ਸਾਲ ਤੋਂ ਕੰਮ ਕਰ ਰਹੇ ਹਾਂ ਜੀ ਇੱਥੇ ਸਾਡੇ ਕੋਲ ਇੱਥੇ ਇੱਕ ਪੇਸ਼ੈਂਟ ਆਇਆ ਸੀਗਾ ਜੀ ਕਲਾਨੋ ਤੋਂ ਰੈਫਰ ਹੋ ਕੇ ਇਹ ਬੀਐਸਐਫ ਦਾ ਜਵਾਨ ਸਿਗਾਰੀ ਹੈ ਕਿ ਜਿਹਨੂੰ ਸੱਪ ਨੇ ਸਵੇਰੇ 5 ਵਜੇ ਉਹਦੇ ਬਿਸਤਰੇ ਦੇ ਉੱਤੇ ਹੀ ਵੱਢ ਦਿੱਤਾ ਸੀਗਾ ਘੱਟ ਦਿੱਤਾ ਸੀਗਾ ਪੇਸ਼ੈਂਟ ਉੱਥੇ ਗਿਆ ਸਿਵਲ ਹਸਪਤਾਲ ਕਲਾਨਾਉ ਜਿੱਥੇ ਪ੍ਰੋਪਰ ਫੈਸਿਲਿਟੀ ਨਾ ਹੋਣ ਦੇ ਕਾਰਨ ਪੇਸ਼ੈਂਟ ਨੂੰ ਸਾਡੇ ਕੋਲ ਇੱਥੇ ਸਿਵਲ ਹਸਪਤਾਲ ਕੋਲ ਦਾਸਪੁਰ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਸੀਗਾ ਤੇ ਜਦੋਂ ਇੱਥੇ ਸਾਡੇ ਕੋਲ ਪੇਸ਼ੈਂਟ ਆਇਆ ਸੀਗਾ ਉਹਦੀ ਕੰਡੀਸ਼ਨ ਜਿਹੜੀ ਕਾਫੀ ਖਰਾਬ ਸੀ ਇਹਨੂੰ ਸੱਪ ਨੇ ਵੱਢਿਆ ਸੀਗਾ 4-5 ਘੰਟੇ ਇਸ ਸੀਜ਼ਨ ਨੂੰ ਹੋ ਚੁੱਕੇ ਸੀਗੇ ਜ਼ਹਿਰ ਦੀ ਜਿਹੜੀ ਸੀ ਜ਼ਹਿਰ ਨੇ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ ਪੇਸ਼ੈਂਟ ਜਦੋਂ ਇੱਥੇ ਆਇਆ ਸਾਡੇ ਕੋਲ ਤੇ ਇੱਕਦਮ ਆ ਕੇ ਕੋਲੈਪਸ ਕਰ ਗਿਆ ਤੇ ਬੀਪੀ ਪਲਸ ਜਿਹੜਾ ਸੀ ਬਿਲਕੁਲ ਉੱਡ ਗਿਆ ਬਿਲਕੁਲ ਅਨਰੀਕੋਰਡੇਬਲ ਸੀਗਾ ਇੱਕ ਆਪਾਂ ਕਹਿ ਲਈਏ ਕਿ ਪੇਸ਼ੈਂਟ ਇੱਕ ਵਾਰੀ ਰੱਬ ਨੂੰ ਪਹੁੰਚ ਗਿਆ ਸੀਗਾ ਬਟ ਜਿਹੜੀ ਸਾਡੀ ਟੀਮ ਸੀਗੀ ਇੱਥੇ ਸਿਵਲ ਸਟ੍ਰਕਚਰ ਦਾਸ ਫੋਰ ਦੀ ਐਮਓ ਸੀਗਾ ਡਾਕਟਰ ਕਮਰਪਾਲ ਸਿੰਘ ਜੀ ਆਪਣੇ ਐਨੈਸਥੈਟੀਸੀ ਡਾਕਟਰ ਜੀਵਨ ਜਿਹਨਾਂ ਨੇ ਇੱਕਦਮ ਸਾਰੇ ਸਟਾਫ ਨੇ ਪਹੁੰਚ ਕੇ ਸਟਾਫ ਨਰਸਿਸ ਨੇ ਆ ਕੇ ਤੇ ਇੱਕਦਮ ਪੇਸ਼ੈਂਟ ਨੂੰ ਰਿਵਾਈਵ ਕਰਨ ਦੀ ਕੋਸ਼ਿਸ਼ ਕੀਤੀ ਅਸੀਂ ਪੇਸ਼ੈਂਟ ਦਾ ਜੀ 1 ਘੰਟੇ ਵਾਸਤੇ ਸੀਪੀਆਰ ਕੀਤਾ ਕਾਰਡੀਓਪਲਮਨਰੀ ਰੀਸਸਿਟੇਸ਼ਨ ਜਿਹਦੇ ਨਾਲ ਕਿ ਪੇਸ਼ੈਂਟ ਦੇ ਨਾਲ ਉਹਨੂੰ ਆਪਾਂ ਟਿਊਬ ਪਾ ਦਿੱਤੀ ਗਲੇ ਦੇ ਵਿੱਚ ਕਿਉਂ ਅਨੁਸਾਰ ਜਿਹੜਾ ਆਰਟੀਫੀਸ਼ੀਅਲ ਆਪਾਂ ਦੇਈ ਜਾਈਏ ਇਹ ਕਰਨ ਦੇ ਨਾਲ ਪੇਸ਼ੈਂਟ ਜਿਹੜਾ ਥੋੜਾ ਮਤਲਬ ਵਾਪਿਸ ਆ ਗਿਆ ਸੀਗਾ ਬਾਾਕੀ ਅਸੀਂ ਪੇਸ਼ੈਂਟ ਨੂੰ ਜਿਹੜਾ ਬਾਅਦ ਵਿੱਚ ਜਦੋਂ ਵੈਂਟੀਲੇਟਰ ਦੀ ਸਹੂਲਤ ਸਾਡੇ ਸਿਵਲ ਹਸਪਤਾਲ 'ਚ ਨਾ ਹੋਣ ਕਰਕੇ ਅਸੀਂ ਇਹਨੂੰ ਪੇਸ਼ੈਂਟ ਨੂੰ ਗੁਨਾਲਕ ਹਸਪੀਟਲ ਅੰਮ੍ਰਿਤਸਰ ਵਾਸਤੇ ਰੈਫਰ ਕਰ ਦਿੱਤਾ ਸੀਗਾ ਬਾਕੀ ਮੇਰੀ ਲੋਕਾਂ ਸਲੋਤਿਆਂ ਅਨੁਸਾਰ ਇਹ ਹੀ ਮਤਲਬ ਹੈਗੀ ਆ ਜੀ ਕਿ ਬੇਨਤੀ ਆ ਕਿ ਪੇਸ਼ੈਂਟ ਜਿਹੜੇ ਹੈਗੇ ਨੇ ਸਾਪ ਵੱਡੇ ਦੇ ਕੋਈ ਝਾੜ ਫੂਕ ਜਾਂ ਕੋਈ ਬੂੰਦਾਂ ਵੱਲ ਨਾ ਜਾਣ ਇੱਥੇ ਸਰਕਾਰੀ ਹਸਪਤਾਲ ਦੇ ਵਿੱਚ ਇਸ ਸੇਂ ਦਾ ਪ੍ਰੋਪਰ ਇਲਾਜ ਹੈਗਾ ਇਹਦੇ ਵਾਸਤੇ ਐਂਟੀ ਸਨੇਕ ਵੈਨਮ ਚੱਲਦਾ ਜੇ ਇਹ ਹੁੰਦਾ ਜ਼ਹਿਰ ਨੂੰ ਕੱਟਣ ਵਾਲੀ ਦਵਾਈ ਜਿਹੜੀ ਕਿ ਸਾਡੇ ਕੋਲ ਅਵੇਲੇਬਲ ਹੈਗੀ ਸਿਵਲ ਹਸਪੀਟਲ ਕੋ ਦਾਸਫੁੱਦ ਦੇ ਵੇਥੇ ਤੁਸੀਂ ਜਦੋਂ ਮਰਜ਼ੀ ਆਓ ਜੋ ਵੀ ਤੁਹਾਡਾ ਵਧੀਆ ਤੋਂ ਵਧੀਆ ਟ੍ਰੀਟਮੈਂਟ ਹੋ ਸਕਦਾ ਹੋਏਗਾ ਆਪਾਂ ਇੱਥੇ ਜ਼ਰੂਰ ਪਿਆਲ ਦੇ ਅਧਾਰ ਤੇ ਕੀਤਾ ਜਾਵੇਗਾ ਜੀ ਤੇ ਬਸ ਇਹੀ ਮੇਰੀ ਸੋਚਿਆ ਨੂੰ ਹੈਗੀ ਆ ਕਿ ਪਲੀਜ਼ ਇਹਦੇ ਧਿਆਨ ਰੱਖੋ ਝਾੜ ਫੂਕ ਵੱਲ ਨੂੰ ਨਾ ਪਿਆ ਕਰੋ